ਆਮ ਘਰੇਲੂ ਵਰਤੇ ਜਾਣ ਵਾਲੇ LPG ਗੈਸ ਸਿਲੰਡਰ ਦੀ ਕੀਮਤ 'ਚ ਪੰਜਾਹ ਰੁਪਏ ਦਾ ਵਾਧਾ ਕੀਤਾ ਗਿਆ ਹੈ। ਇਸ ਦੇ ਵਾਧੇ ਤੋਂ ਬਾਅਦ ਸਬਸਿਡੀ ਰਹਿਤ ਘਰੇਲੂ ਗੈਸ ਸਿਲੰਡਰ ਦੀ ਕੀਮਤ 'ਚ ਮਹੱਤਵਪੂਰਨ ਸ਼ਹਿਰਾਂ ਵਿੱਚ ਹੋਰ ਵੱਧ ਗਈ ਹੈ। ਦਰਅਸਲ ਕੇਂਦਰੀ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਦਾ ਕਹਿਣਾ ਹੈ ਕਿ ਐਲਪੀਜੀ ਦੇ ਪ੍ਰਤੀ ਸਿਲੰਡਰ ਦੀ ਕੀਮਤ 'ਚ ਪੰਜਾਹ ਰੁਪਏ ਵਾਧਾ ਹੋਇਆ ਹੈ। ਪੰਜ ਸੌ ਤੋਂ ਇਹ ਸਾਢੇ ਪੰਜ ਸੌ ਤੱਕ ਵਧੇਗੀ ਅਤੇ ਹੋਰਾਂ ਲਈ ਅੱਠ ਸੌ ਤਿੰਨ ਰੁਪਏ ਤੋਂ ਵਧਾ ਕੇ ਅੱਠ ਸੌ ਤਰਵੰਜਾ ਰੁਪਏ ਹੋ ਜਾਵੇਗੀ। ਇਹ ਇੱਕ ਅਜਿਹਾ ਕਦਮ ਹੈ ਜਿਸ ਦੀ ਅਸੀਂ ਸਮੀਖਿਆ ਕਰਾਂਗੇ ਜਿਵੇਂ-ਜਿਵੇਂ ਅਸੀਂ ਅੱਗੇ ਵਧਾਂਗੇ। ਅਸੀਂ ਹਰ ਹਫ਼ਤੇ ਦੋ ਤਿੰਨ ਹਫ਼ਤਿਆਂ ਵਿੱਚ ਇਸ ਦੀ ਸਮੀਖਿਆ ਕਰਦੇ ਹਾਂ। ਇਸ ਲਈ ਤੁਸੀਂ ਜੋ ਐਕਸਾਈਜ਼ ਡਿਊਟੀ ਵਿੱਚ ਵਾਧਾ ਦੇਖਿਆ ਹੈ, ਉਹ ਪੈਟਰੋਲੀਅਮ ਅਤੇ ਡੀਜ਼ਲ ਦੇ ਖਪਤਕਾਰਾਂ ਤੇ ਨਹੀਂ ਜਾਵੇਗਾ। ਅਸੀਂ ਐਕਸਾਈਜ਼ ਵਾਧੇ ਦਾ ਉਦੇਸ਼ ਤੇਲ ਮਾਰਕੀਟਿੰਗ ਕੰਪਨੀਆਂ ਨੂੰ ਤਰਤਾਲੀ ਹਜ਼ਾਰ ਕਰੋੜ ਰੁਪਏ ਦੀ ਭਰਪਾਈ ਕਰਨਾ ਹੈ, ਜੋ ਇਸ ਨੂੰ ਇਸਦੇ ਗੈਸ ਹਿੱਸੇ ਤੋਂ ਹੋਏ ਨੁਕਸਾਨ ਵਜੋਂ ਹੋਇਆ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਐਲਪੀਜੀ ਦੀ ਕੀਮਤ ਵਿੱਚ ਵਾਧਾ ਕੀਤਾ ਹੋਵੇ। ਪਿਛਲੇ ਇੱਕ ਸਾਲ ਦੌਰਾਨ ਕਈ ਵਾਰ ਕੀਮਤਾਂ ਵਿੱਚ ਉਤਾਰ-ਚੜ੍ਹਾਅ ਆ ਚੁੱਕਾ ਹੈ। ਆਮ ਘਰੇਲੂ ਵਰਤੇ ਜਾਣ ਵਾਲੇ LPG ਗੈਸ ਸਿਲੰਡਰ ਦੀ ਕੀਮਤ 'ਚ ਪੰਜਾਹ ਰੁਪਏ ਦਾ ਵਾਧਾ ਕੀਤਾ ਗਿਆ ਹੈ। ਇਸ ਦੇ ਵਾਧੇ ਤੋਂ ਬਾਅਦ ਸਬਸਿਡੀ ਰਹਿਤ ਘਰੇਲੂ ਗੈਸ ਸਿਲੰਡਰ ਦੀ ਕੀਮਤ 'ਚ ਮਹੱਤਵਪੂਰਨ ਸ਼ਹਿਰਾਂ ਵਿੱਚ ਹੋਰ ਵੱਧ ਗਈ ਹੈ। ਦਰਅਸਲ ਕੇਂਦਰੀ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਦਾ ਕਹਿਣਾ ਹੈ ਕਿ ਐਲਪੀਜੀ ਦੇ ਪ੍ਰਤੀ ਸਿਲੰਡਰ ਦੀ ਕੀਮਤ 'ਚ ਪੰਜਾਹ ਰੁਪਏ ਵਾਧਾ ਹੋਇਆ ਹੈ। ਪੰਜ ਸੌ ਤੋਂ ਇਹ ਸਾਢੇ ਪੰਜ ਸੌ ਤੱਕ ਵਧੇਗੀ ਅਤੇ ਹੋਰਾਂ ਲਈ ਅੱਠ ਸੌ ਤਿੰਨ ਰੁਪਏ ਤੋਂ ਵਧਾ ਕੇ ਅੱਠ ਸੌ ਤਰਵੰਜਾ ਰੁਪਏ ਹੋ ਜਾਵੇਗੀ। ਇਹ ਇੱਕ ਅਜਿਹਾ ਕਦਮ ਹੈ ਜਿਸ ਦੀ ਅਸੀਂ ਸਮੀਖਿਆ ਕਰਾਂਗੇ ਜਿਵੇਂ-ਜਿਵੇਂ ਅਸੀਂ ਅੱਗੇ ਵਧਾਂਗੇ। ਅਸੀਂ ਹਰ ਹਫ਼ਤੇ ਦੋ ਤਿੰਨ ਹਫ਼ਤਿਆਂ ਵਿੱਚ ਇਸ ਦੀ ਸਮੀਖਿਆ ਕਰਦੇ ਹਾਂ। ਇਸ ਲਈ ਤੁਸੀਂ ਜੋ ਐਕਸਾਈਜ਼ ਡਿਊਟੀ ਵਿੱਚ ਵਾਧਾ ਦੇਖਿਆ ਹੈ, ਉਹ ਪੈਟਰੋਲੀਅਮ ਅਤੇ ਡੀਜ਼ਲ ਦੇ ਖਪਤਕਾਰਾਂ ਤੇ ਨਹੀਂ ਜਾਵੇਗਾ। ਅਸੀਂ ਐਕਸਾਈਜ਼ ਵਾਧੇ ਦਾ ਉਦੇਸ਼ ਤੇਲ ਮਾਰਕੀਟਿੰਗ ਕੰਪਨੀਆਂ ਨੂੰ ਤਰਤਾਲੀ ਹਜ਼ਾਰ ਕਰੋੜ ਰੁਪਏ ਦੀ ਭਰਪਾਈ ਕਰਨਾ ਹੈ, ਜੋ ਇਸ ਨੂੰ ਇਸਦੇ ਗੈਸ ਹਿੱਸੇ ਤੋਂ ਹੋਏ ਨੁਕਸਾਨ ਵਜੋਂ ਹੋਇਆ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਐਲਪੀਜੀ ਦੀ ਕੀਮਤ ਵਿੱਚ ਵਾਧਾ ਕੀਤਾ ਹੋਵੇ। ਪਿਛਲੇ ਇੱਕ ਸਾਲ ਦੌਰਾਨ ਕਈ ਵਾਰ ਕੀਮਤਾਂ ਵਿੱਚ ਉਤਾਰ-ਚੜ੍ਹਾਅ ਆ ਚੁੱਕਾ ਹੈ।